P T news ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਤੁਹਾਡੇ ਨਾਲ ਕਰਨ ਮਹਿਰਾ। ਸੋ ਫਿਰੌਤੀ ਨੂੰ ਲੈ ਕੇ ਇੱਕ ਦੁਕਾਨਦਾਰ ਉੱਤੇ ਕੀਤੀ ਗਈ ਫਾਇਰਿੰਗ ਦੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਰਈਆ ਨਹਿਰ ਨੇੜੇ ਕਥਿਤ ਮੁਲਜ਼ਮਾਂ ਦਾ ਐਨਕਾਊਂਟਰ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਅੰਮ੍ਰਿਤਸਰ ਦਿਹਾਤੀ ਮਨਿੰਦਰ ਸਿੰਘ ਨੇ ਦੱਸਿਆ ਕਿ ਫਿਰੌਤੀ ਨੂੰ ਲੈ ਕੇ ਜੀਵਨ ਫੌਜੀ ਗੈਂਗ ਦੇ ਨਾਲ ਸੰਬੰਧਿਤ ਦੋ ਨੌਜਵਾਨਾਂ ਦੇ ਵੱਲੋਂ ਇੱਕ ਡਾਕਟਰ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਫਿਰ ਉਸ ਤੇ ਫਾਇਰਿੰਗ ਕੀਤੀ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਤੇਜ਼ੀ ਦੇ ਨਾਲ ਕਾਰਵਾਈ ਕਰਦੇ ਹੋਏ ਚੌਵੀ ਘੰਟਿਆਂ ਦਰਮਿਆਨ ਉਕਤ ਮਾਮਲੇ ਦੇ ਮੁਲਜ਼ਮ, ਜੋ ਕਿ ਜ਼ਿਲ੍ਹਾ ਕਪੂਰਥਲਾ ਦੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਟਰੇਸ ਕੀਤਾ ਗਿਆ। ਉਸ ਤੋਂ ਬਾਅਦ ਕਰੀਬ ਇੱਕ ਸੌ ਤੀਹ ਕਿਲੋਮੀਟਰ ਤੱਕ ਉਹਨਾਂ ਦਾ ਪਿੱਛਾ ਕੀਤਾ ਗਿਆ। ਇਸ ਦੌਰਾਨ ਮੁਲਜ਼ਮ ਬਾਈਕ ਉੱਤੇ ਸਵਾਰ ਸਨ। ਤਾਂ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮੁਲਜ਼ਮਾਂ ਦਾ ਪਿੱਛਾ ਕਰਦੇ ਹੋਏ ਦੋਨਾਂ ਨੌਜਵਾਨਾਂ ਦਾ ਮੋਟਰਸਾਈਕਲ ਨਹਿਰ ਕਿਨਾਰੇ ਫਿਸਲ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੁਲਿਸ ਪਾਰਟੀ ਉੱਤੇ ਚਾਰ ਰਾਊਂਡ ਫਾਇਰ ਕੀਤੇ ਗਏ ਨੇ, ਜਿਸ ਦੇ ਵਿੱਚ ਗੋਲੀ ਐਸਐਚਓ ਦੀ ਬਾਂਹ ਉੱਤੇ ਲੱਗੀ ਹੈ। ਉਹਨਾਂ ਦੱਸਿਆ ਕਿ ਪੁਲਿਸ ਦੇ ਵੱਲੋਂ ਇਸ ਦੀ ਜਵਾਬੀ ਕਾਰਵਾਈ ਦੇ ਵਿੱਚ ਤਿੰਨ ਰਾਊਂਡ ਫਾਇਰ ਕੀਤੇ ਗਏ ਨੇ, ਜਿਸ ਦੇ ਵਿੱਚ ਦੋਨੋਂ ਮੁਲਜ਼ਮਾਂ ਦੀਆਂ ਲੱਤਾਂ ਦੇ ਵਿੱਚ ਗੋਲੀ ਲੱਗੀ ਹੈ ਤੇ ਇਲਾਜ ਦੇ ਲਈ ਉਹਨਾਂ ਨੂੰ ਹਸਪਤਾਲ ਭੇਜ ਦਿੱਤਾ ਹੈ।
ਦੇਖੋ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਧਿਆਨ ਚ ਲਿਆਉਣਾ ਚਾਹੁੰਦਾ ਕਿ ਸਾਡੇ ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਪੰਜਾਬ ਦੀ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਨੂੰ ਕੋਈ ਵੀ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਖਿਲਾਫ ਪੰਜਾਬ ਪੁਲਿਸ ਪ੍ਰੋਫੈਸ਼ਨਲੀ ਤੇ ਸਖਤ ਤੋਂ ਸਖਤ ਕਾਰਵਾਈ ਕਰੂਗੀ। ਉਸੇ ਲੜੀ ਤਹਿਤ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਬਾਰਾਂ ਤਰੀਕ ਨੂੰ ਇੱਕ ਡਾਕਟਰ ਕੁਲਵਿੰਦਰ ਭੰਗੂ ਨੇ ਜਿਹੜੇ ਉਹਨਾਂ ਦੇ ਇਹਨਾਂ ਦੇ ਹਸਪੀਟਲ 'ਚ ਆ ਕੇ ਸੁਧਾਰ 'ਚ ਤਿੰਨ ਨਾਮਾਲੂਮ ਵਿਅਕਤੀ ਆਏ ਸੀਗੇ ਤੇ ਉਹਨਾਂ ਦੇ ਗੋਲੀਆਂ ਚਲਾ ਕੇ ਗਏ ਸੀ। ਸਾਡੀ ਜਿਹੜੀ ਇਨਵੈਸਟੀਗੇਸ਼ਨ ਟੀਮਸ ਹੈ, ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਦੀ ਇਨਵੈਸਟੀਗੇਸ਼ਨ ਕਰਦਿਆਂ ਹੋਇਆਂ ਚੌਵੀ ਘੰਟੇ ਦੇ ਅੰਦਰ ਅੰਦਰ ਇੱਕ ਜੱਗਾ ਨਾਂ ਦਾ ਵਿਅਕਤੀ ਸੀਗਾ, ਜਿਹੜਿਆਂ ਨੇ ਵਿਅਕਤੀਆਂ ਨੂੰ ਮੋਟਰਸਾਈਕਲ ਪ੍ਰੋਵਾਈਡ ਕੀਤਾ ਸੀ ਤੇ ਲੌਜਿਸਟਿਕਸ ਪ੍ਰੋਵਾਈਡ ਕੀਤੇ ਸੀਗੇ। ਸਾਡੀ ਪੰਜਾਬ ਪੁਲਿਸ ਦੀ ਅੰਮ੍ਰਿਤਸਰ ਦਿਹਾਤੀ ਦੀ ਟੀਮ ਨੇ ਚੌਵੀ ਘੰਟਿਆਂ 'ਚ ਇਹਨੂੰ ਕਾਬੂ ਕੀਤਾ। ਉਸ ਤੋਂ ਬਾਅਦ ਲਗਾਤਾਰ ਭਾਲ ਕਰਦਿਆਂ ਇੱਕ ਸੌ ਤੀਹ ਕਿਲੋਮੀਟਰ ਤੱਕ ਇਹਨਾਂ ਦੀ ਚੇਜ਼ ਕੀਤੀ ਅਸੀਂ। ਜਿਹੜੇ ਵਿਅਕਤੀ ਸੀਗੇ, ਦੋ ਜਿਹੜੇ ਨੇ ਸ਼ੂਟਰ ਸੀਗੇ, ਜਿਹੜੇ ਸੰਦੀਪ ਏਲੀਆਸ ਜਾਨੀ ਅਤੇ ਹਰੀ ਕੁਮਾਰ ਏਲੀਆਸ ਹੈਰੀ, ਇਹ ਦੋਵੇਂ ਕਾਲਾ ਸੰਗਾ ਪਿੰਡ ਹੈਗਾ ਜੀ ਕਪੂਰਥਲੇ ਡਿਸਟ੍ਰਿਕਟ 'ਚ, ਉੱਥੇ ਦੇ ਰਹਿਣ ਵਾਲੇ ਨੇ। ਸਾਡੀਆਂ ਟੀਮਸ ਨੇ ਬਿਲਕੁਲ ਪ੍ਰੋਪਰਲੀ ਥੋਰੋਲੀ ਇਨਵੈਸਟੀਗੇਟ ਕਰਦਿਆਂ ਇਹਨਾਂ ਨੂੰ ਲੱਭਿਆ। ਫਿਰ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਐਸਐਚਓ ਰਮਦਾਸ ਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਇਹ ਰਈਏ ਲਾਗੇ ਨਹਿਰ ਦੇ ਨੇੜੇ ਘੁੰਮ ਰਹੇ ਨੇ, ਤਾਂ ਇਹਨਾਂ ਨੇ ਨਾਕਾ ਲਾਇਆ। ਨਾਕੇ ਨੂੰ ਦੇਖ ਕੇ ਦੋਵੇਂ ਵਿਅਕਤੀ ਭੱਜ ਕੇ ਨਹਿਰ ਦੇ ਨਾਲ ਨਾਲ ਆ ਕੇ ਇਹਨਾਂ ਨੇ ਬਾਈਕ ਇਹਨਾਂ ਦਾ ਜਦੋਂ ਡਿੱਗਿਆ, ਇਹਨਾਂ ਨੇ ਸਾਡੇ ਪੁਲਿਸ ਮੁਲਾਜ਼ਮ ਤੇ ਚਾਰ ਫਾਇਰ ਕੀਤੇ, ਜਿਹਦੇ ਚੋਂ ਇੱਕ ਉਹਦੀ ਬਾਜੂ ਨੂੰ ਟੱਚ ਕਰਦਾ ਹੋਇਆ ਨਿਕਲ ਗਿਆ, ਉਹ ਬਾਲ-ਬਾਲ ਬਚਿਆ। ਰਿਟੈਲੀਏਟਰੀ ਫਾਇਰ 'ਚ ਦੋਵੇਂ ਜਿਹੜੇ ਸ਼ੂਟਰ ਸੀ, ਇਹਨਾਂ ਦੀਆਂ ਇਹਨਾਂ ਦੀ ਲੈਗਸ ਤੇ ਇੰਜਰੀਜ਼ ਆਈਆਂ ਨੇ। ਤਿੰਨ ਫਾਇਰ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਨੂੰ ਵੀ ਕਰਨੇ ਪਏ, ਐਸਐਚਓ ਨੂੰ, ਤੇ ਇਹਨਾਂ ਦੇ ਹੁਣ ਅਸੀਂ ਇਹਨਾਂ ਨੂੰ ਜਾ ਕੇ ਹਸਪੀਟਲ ਲੈ ਕੇ ਜਾ ਰਹੇ ਹਾਂ ਐਂਬੂਲੈਂਸ 'ਚ ਬਿਠਾ ਕੇ।
ਸਰ, ਹੋਰ ਕਿੰਨੇ ਕੁ ਮਾਮਲੇ ਇਹਨਾਂ ਤੇ ਦਰਜ ਕੋਈ ਤੁਹਾਡੇ ਕੋਲ ਹੁਣ ਜਿਹੜੀ?
ਇਹ ਜਿਹੜਾ ਦੌਰਾਨੇ ਤਫਤੀਸ਼ ਅਸੀਂ ਸਾਰਾ ਕੁਝ ਪ੍ਰੋਪਰਲੀ ਇਹਨਾਂ ਤੋਂ ਵੈਰੀਫਾਈ ਕਰਕੇ ਆਪਾਂ ਇਹ ਸਾਰੀਆਂ ਜਿਹੜੇ ਖੁਲਾਸਿਆਂ ਤੁਹਾਡੇ ਸਾਹਮਣੇ ਰੱਖਾਂਗੇ।
ਸਰ, ਕੀ ਕੀ ਰਿਕਵਰੀ ਕੀ ਕੀ ਹੈਗੀ ਹੈ ਜੀ ਇਹਦੇ ਵਿੱਚ?
ਇਹਨਾਂ ਕੋਲੋਂ ਫਿਲਹਾਲ ਇੱਕ ਮੋਟਰਸਾਈਕਲ ਜਿਹੜਾ ਸੀਗਾ, ਇਹ ਉਹਦੇ ਤੇ ਆਏ ਸੀਗੇ, ਉਹ ਮੋਟਰਸਾਈਕਲ ਬਰਾਮਦ ਹੋਇਆ ਤੇ ਦੋ ਇਹਨਾਂ ਕੋਲ ਪਿਸਟਲ ਸੀਗੇ ਤੀਹ ਬੋਰ ਦੇ, ਜਿਹਦੇ ਤੋਂ ਇਹਨਾਂ ਨੇ ਫਾਇਰ ਕੀਤੇ ਸੀਗੇ, ਉਹ ਦੋਵੇਂ ਪਿਸਟਲ ਵੀ ਬਰਾਮਦ ਹੋ ਗਏ ਆ।
ਦੱਸਿਆ ਜਾ ਰਿਹਾ ਕਿ ਜੀਵਨ ਫੌਜੀ ਦੇ ਲਈ ਇਹ ਜਿਹੜੇ ਕੰਮ ਕਰ ਰਿਹਾ ਸੀ ਜੀ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਦਾਂ ਦੇ ਜਿਹੜੀ ਸ਼ਹਿ ਤੇ ਜਿਹੜੇ ਇਹ ਬਾਹਰ ਬੈਠੇ ਗੈਂਗਸਟਰ ਐਲੀਮੈਂਟਸ ਦੇ ਸ਼ਹਿ ਤੇ ਜਿਹੜੇ ਇੱਥੇ ਦੇ ਮਾਸੂਮ ਨਿਰਦੋਸ਼ ਵਿਅਕਤੀ ਬੱਚੇ ਜਿਹੜੇ, ਉਹਨਾਂ ਨੂੰ ਇਹ ਰਿਕਰੂਟ ਕਰਕੇ ਚੰਦ ਪੈਸਿਆਂ ਲਈ ਇਹ ਉਹਨਾਂ ਤੋਂ ਗਲਤ ਕੰਮ ਕਰਾਉਂਦੇ ਨੇ, ਗੰਦੇ ਕੰਮ ਕਰਾਉਂਦੇ ਨੇ। ਮੈਂ ਪੰਜਾਬ ਦੇ ਜਿਹੜੇ ਆਪਣੇ ਨੌਜਵਾਨ ਸਭਾ, ਸਾਰੇ ਨੌਜਵਾਨ ਨੇ, ਉਹਨਾਂ ਨੂੰ ਤੇ ਖਾਸ ਕਰਕੇ ਉਹਨਾਂ ਦੇ ਮਾਪਿਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਇਦਾਂ ਦੀ ਜਿਹੜੀ ਗੁੰਮਰਾਹ ਕਰਨ ਦੀਆਂ ਟੈਕਨੀਕਸ ਨੇ, ਉਹ ਆਪ ਬਾਹਰ ਬੈਠ ਕੇ ਤੁਹਾਡੇ ਤੋਂ ਗਲਤ ਕੰਮ ਕਰਾ ਕੇ ਤੁਹਾਨੂੰ ਜਿਹੜਾ ਮਾਸੂਮਾਂ ਨੂੰ ਫਸਾਇਆ ਜਿਹੜਾ ਜਾ ਰਿਹਾ, ਉਹਨਾਂ ਦੇ ਜਾਲ 'ਚ ਨਾ ਫਸਿਆ ਜਾਵੇ। ਇਹਨਾਂ ਦੇ ਖਿਲਾਫ ਅਸੀਂ, ਮੈਂ ਤੁਹਾਨੂੰ ਦੱਸਿਆ ਕਿ ਸਾਨੂੰ ਸਟ੍ਰਿਕਟ ਇਨਸਟਰਕਸ਼ਨਸ ਨੇ ਪੰਜਾਬ ਦੇ ਡੀਜੀਪੀ ਸਰ ਦੀਆਂ, ਪੰਜਾਬ ਦੇ ਆਨਰੇਬਲ ਸੀਐਮ ਸਰ ਦੀਆਂ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਇਹਨਾਂ ਨੂੰ
ਸਰ, ਇੰਜਰੀਜ਼ ਕਿਹੜੀਆਂ ਕਿਹੜੀਆਂ ਕਿੰਨੀਆਂ ਹੈਗੀਆਂ ਇਹਨਾਂ ਦੇ, ਕਿੰਨੇ ਅਹ, ਜਿਹੜੀ ਟੋਟਲ ਰਾਉਂਡ ਫਾਇਰ ਹੋਏ ਕਿੰਨੇ ਹੋਏ?
ਮੈਂ ਤੁਹਾਨੂੰ ਦੱਸਿਆ ਜਿਵੇਂ ਚਾਰ ਰਾਉਂਡ ਜਿਹੜੇ ਇਹਨਾਂ ਵੱਲੋਂ, ਦੋਸ਼ੀਆਂ ਵੱਲੋਂ ਸਾਡੇ ਮੁਲਾਜ਼ਮਾਂ ਤੇ ਫਾਇਰ ਕੀਤੇ ਗਏ ਸੀਗੇ, ਤਿੰਨ ਸਾਡੇ ਵੱਲੋਂ ਰਿਟੈਲੀਏਟਰੀ ਫਾਇਰ ਕੀਤੇ ਗਏ ਸੀਗੇ। ਇਹਨਾਂ ਦੀਆਂ ਲੱਤਾਂ 'ਚ ਇੰਜਰੀਆਂ ਆਈਆਂ ਨੇ ਦੋਵਾਂ ਦੇ।
ਕਿੰਨੀ ਜਗ੍ਹਾ ਲੱਗੀਆਂ ਗੋਲੀਆਂ?
ਦੋ ਜਣਿਆਂ ਦੇ ਦੋ ਅ, ਜਗ੍ਹਾ ਲੱਗੀਆਂ ਨੇ।
ਤੇ ਪੁਲਿਸ ਮੁਲਾਜ਼ਮ ਦੇ ਵੀ ਕੋਈ ਲੱਗੀ?
ਪੁਲਿਸ ਮੁਲਾਜ਼ਮ, ਜਿਵੇਂ ਮੈਂ ਤੁਹਾਨੂੰ ਦੱਸਿਆ, ਉਹਦੀ ਬਾਜੂ ਤੋਂ ਗੋਲੀ ਟੱਚ ਕਰਦੀ ਹੋਈ ਨਿਕਲੀ।